ਅਸਲਾਮੁਅਲੈਕੁਮ, ਸਤਿ
ਅਸਲਾਮੁਅਲੈਕੁਮ, ਸਤਿ
ਅਸਲਾਮੁਅਲੈਕੁਮ, ਸਤਿ ਸ਼੍ਰੀ
ਸ੍ਰੀ ਅਕਾਲ, ਜੀ
ਸ਼੍ਰੀ ਅਕਾਲ
ਅਕਾਲ ਤੇ ਜੀ ਆਇਆਂ ਨੂੰ।
ਆਇਆਂ ਨੂੰ।
Welcome ਕਰਦੇ ਹਾਂ ਤੁਹਾਨੂੰ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਚੜ੍ਹਦੀ ਕਲਾ
ਚੜ੍ਹਦੀ ਕਲਾ
Chardikla Punjab.
Punjab.
Punjab. ਤੇ ਅੱਜ ਇੱਕ ਅਫਸੋਸਨਾਕ ਖਬਰ
ਹੂੰ।
ਅਫਸੋਸਨਾਕ ਖਬਰ, ਜਿਵੇਂ ਤੁਹਾਨੂੰ ਪਤਾ ਹੈ ਕਿ ਰਾਜਵੀਰ ਜਵੰਦਾ ਦਾ
ਜਿਹੜੀ
ਬਿਲਕੁਲ।
ਐਕਸੀਡੈਂਟ ਦਾ ਸਾਨੂੰ ਪਤਾ ਲੱਗਾ, ਉਹਨਾਂ ਦੀ ਨਿਊਜ਼ ਆਈ ਹੈ
ਹੂੰ।
ਬਹੁਤ ਦੁੱਖ ਹੋਇਆ ਹੈ।
ਕਿ ਬਹੁਤ ਦੁੱਖ ਹੋਇਆ ਵੈਸੇ ਉਹਨਾਂ
ਬਿਲਕੁਲ।
ਪੰਜਾਬ ਦੇ ਫੇਮਸ ਸਿੰਗਰ ਰਾਜਵੀਰ
ਦੇ ਬਾਰੇ ਚ।
ਹੂੰ।
ਵਾਕਈ ਸਹੀ ਗੱਲ ਹੈ, ਹਾਂਜੀ।
ਜਵੰਦਾ ਵਾ, ਇਹਨਾਂ ਦੇ ਗਾਣੇ, ਇਹਨਾਂ ਦੀ ਆਵਾਜ਼ ਬਹੁਤ ਪਿਆਰੀ ਆ।
ਤੇ ਹਜੇ ਇੰਨੀ ਉਮਰ ਵੀ ਨਹੀਂ ਹੈ ਨਾ?
ਜਿਵੇਂ ਇੰਨੀ ਉਮਰ ਵੀ ਨਹੀਂ ਆ ਵਾਕਈ।
ਹਜੇ ਇੰਨੀ ਉਮਰ ਵੀ ਨਹੀਂ ਹੈਗੀ ਵੈਸੇ ਵੀ। ਵੈਸੇ ਇਹ ਨਾ ਮੂਵੀ ਦੇ ਵਿੱਚ ਵੀ ਕੰਮ ਕਰਦੇ ਸੀ।
ਇਹਨਾਂ ਦਾ ਕੁਝ ਦਿਨ
ਹੂੰ।
ਹਾਂ, ਇਹਨਾਂ ਦੀਆਂ ਫਿਲਮਾਂ ਵੀ ਹੈਗੀਆਂ।
ਪਹਿਲੇ ਹੀ ਇਹ ਗਾਣਾ ਆਇਆ ਸੀ ਤੂੰ ਦਿਸ ਪੈਂਦਾ, ਬਹੁਤ ਵਧੀਆ ਗਾਣਾ
ਹਾਂ, ਤੂੰ ਦਿਸ ਪੈਂਦਾ, ਹਾਂ, ਬਹੁਤ ਵਧੀਆ
ਹੂੰ, ਬਹੁਤ
ਸੀਗਾ, ਤੁਸੀਂ ਸੁਣਿਆ
ਗਾਣਾ
ਵਧੀਆ ਵਾ।
ਸੀ ਤੇ ਦੁੱਖ ਹੋਇਆ।
ਸੀ ਤੇ ਬਹੁਤ ਜ਼ਿਆਦਾ ਅਫਸੋਸਨਾਕ ਖਬਰ ਹੈ ਚੜ੍ਹਦੇ ਪੰਜਾਬ ਵਾਸਤੇ ਵੀ ਤੇ ਲਹਿੰਦੇ ਪੰਜਾਬ ਵਾਸਤੇ ਵੀ।
ਅੱਛਾ ਹਾਂਜੀ, ਉਸ ਤੋਂ ਵੀ ਰਿਲੇਟਡ ਅੱਜ ਦੀ ਵੀਡੀਓ ਆ ਜੀ।
ਹਾਂ।
ਮਨਕੀਰਤ ਔਲਖ ਭਾਈ ਜਿਹੜੇ ਆ ਨਾ,
ਹੂੰ।
ਹਾਂ।
ਉਹ ਮਤਲਬ ਕਿ ਬੜੀ ਦੁਖੀ ਹੋ ਕੇ ਗੱਲ ਕਰ ਰਹੇ ਨੇ ਤੇ ਬਾਕੀ ਡਾਕਟਰਾਂ ਨੇ ਜਿਹੜਾ ਉਹ ਰਾਜਵੀਰ ਜਵੰਦਾ ਦੇ ਬਾਰੇ ਕੀ ਕਿਹਾ ਹੈ, ਆ ਸਾਨੂੰ ਅੱਜ ਮਜ਼ੀਦ ਵੀਡੀਓ 'ਚ
ਹੂੰ।
ਹੂੰ, ਬਿਲਕੁਲ।
ਪਤਾ ਲੱਗੇਗਾ। ਸਭ ਤੋਂ ਪਹਿਲੇ ਅਸੀਂ ਅੱਜ ਦੀ ਵੀਡੀਓ ਦੇਖ ਲੈਂਦੇ ਆ, ਫਿਰ ਕਰਦੇ ਆ ਵਿਚਾਰ
ਵੀਡੀਓ ਵੇਖਦੇ ਹਾਂ।
ਫਿਰ ਉਸ ਦੇ ਬਾਅਦ 'ਚ ਗੱਲਬਾਤ ਕਰਦੇ ਹਾਂ।
ਸਾਂਝੇ।
ਬਾਈ ਮਨਕੀਰਤ ਔਲਖ ਨੇ।
ਤਾਂ ਬਾਈ ਮਨਕੀਰਤ ਔਲਖ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ।
ਬਾਈ, ਤੁਸੀਂ ਜਾ ਕੇ ਆਏ ਅੰਦਰ, ਕਿਵੇਂ ਨੇ ਕੰਡੀਸ਼ਨ?
ਬਸ ਵੀਰੇ, ਬਾਬੇ ਅੱਗੇ ਅਰਦਾਸ ਕਰੋ ਤੇ ਇੱਕੋ ਗੱਲ ਹੀ ਕਹਿੰਦਾ ਵੀ ਚਮਤਕਾਰ ਹੀ ਹੋਵੇ, ਭਰਾ ਨੂੰ ਬਾਬਾ ਠੀਕ ਕਰੇ। ਬਾਕੀ ਯਾਰ ਕ੍ਰਿਟੀਕਲ ਆ ਬਹੁਤ, ਮੰਨ ਲਓ ਮਾਈਂਡ ਤੱਕ ਆਕਸੀਜਨ ਨਹੀਂ ਪਹੁੰਚਦੀ ਪਈ
ਹਾਏ ਕ੍ਰਿਟੀਕਲ ਆ ਉਹ ਯਾਰ,
ਓਏ ਹੋਏ।
ਤੇ ਬਾਕੀ ਕ੍ਰਿਟੀਕਲ ਆ। ਸਾਰੇ ਘਰ ਘਰ ਅਰਦਾਸਾਂ ਕਰੋ ਯਾਰ, ਬਸ ਭਰਾ ਨੂੰ ਬਾਬਾ ਸਹੀ ਕਰ, ਕਿਵੇਂ ਮਰਜ਼ੀ ਕਰ।
ਜਿਵੇਂ ਅਸੀਂ ਦੇਖਦੇ ਹਾਂ ਕਿ ਕੋਈ ਕੋਈ ਕੰਟਰੋਵਰਸੀ 'ਚ ਨਹੀਂ ਕਦੇ ਆਏ, ਕੋਈ ਕੁਛ ਨਹੀਂ,
ਕਦੇ ਨਹੀਂ ਯਾਰ, ਕਿਸੇ ਚੀਜ਼ 'ਚ ਨਹੀਂ ਯਾਰ, ਛੋਟੇ
ਕਦੇ ਨਹੀਂ ਵਾਕਈ।
ਨਹੀਂ, ਉਹਨਾਂ ਨੇ ਕਦੇ ਵੀ ਕੋਈ ਕੰਟਰੋਵਰਸੀ ਨਹੀਂ ਕੀਤੀ।
ਬੱਚੇ ਆ ਯਾਰ, ਦੋ ਨਿਆਣੇ ਆ ਹੈਂ ਤੇ
ਉਹ ਬੜੇ ਸੋਹਣੀ ਆਪਣੀ ਲਾਈਫ ਵਿੱਚ
ਦੋ ਬੱਚੇ ਨੇ।
ਨਾ।
ਉਹ ਚੀਜ਼ ਤੁਸੀਂ ਫੀਲ ਕਰ ਸਕਦੇ ਹੋ ਬੀਇੰਗ ਫਾਦਰ, ਕਿਵੇਂ ਉਹ ਬੱਚੇ ਛੋਟੇ ਛੋਟੇ।
ਨਹੀਂ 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 ਨਹੀਂ, ਬਹੁਤ ਕਿਵੇਂ ਮਰਜ਼ੀ ਵਾਹਿਗੁਰੂ ਨੂੰ ਅਰਦਾਸ ਆ, ਦਾਤਾ ਕਿਵੇਂ ਮਰਜ਼ੀ ਕਰ, ਚਮਤਕਾਰ ਕਰ, ਭਰਾ ਨੂੰ ਠੀਕ ਕਰ ਬਸ, ਹੋਰ ਕੁਛ ਨਹੀਂ ਮੇਰੇ ਕੋਈ।
ਉੱਪਰ ਬਈ ਕੀ ਹਾਲਾਤ ਨੇ, ਮੰਨ ਲਓ ਘਰ ਦੇ ਡਾਕਟਰਸ ਕੀ ਕਹਿ ਰਹੇ ਨੇ, ਕਿਉਂਕਿ ਹਰੇਕ ਬੰਦਾ ਅਰਦਾਸ ਕਰ ਰਿਹਾ ਅੱਜ।
ਨਹੀਂ, ਹਾਂ, ਅਰਦਾਸ ਕਰੋ ਬਸ, ਭਲਾ ਭਲਾ ਹੋਊਗਾ ਬਸ ਕਿਵੇਂ ਮਰਜ਼ੀ। ਮੈਂ ਤਾਂ ਬਾਬੇ ਨੂੰ ਆਹੀ ਕਹਿੰਦਾ, ਬਾਬਾ ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਠੀਕ ਕਰ, ਬਸ ਠੀਕ ਕਰ।
ਗ੍ਰਹਿਣ ਜਿਹਾ ਲੱਗ ਗਿਆ ਇੱਕ ਇੰਡਸਟਰੀ ਨੂੰ ਦੇਖਦੇ ਨਾ ਪਿਛਲੇ 2-3 ਮਹੀਨਿਆਂ ਦੇ ਵਿੱਚ।
ਉਹ ਯਾਰ ਇੱਕੋ ਦਮ ਯਾਰ ਵੇਖਿਆ ਨਹੀਂ ਜਾਂਦਾ ਬਾਈਕ ਤੇ। ਮੈਨੂੰ ਵੀ ਇੱਕ ਵਾਰੀ, ਮੈਂ ਵੀ ਲੇਹ ਲਦਾਖ ਸੀ ਉਦੋਂ ਨਾ ਬਾਈਕ ਦਾ ਨੂੰ ਸ਼ੁਰੂ ਤੋਂ ਜਿਵੇਂ ਬੰਦਾ ਸ਼ੌਕੀਨ ਹੁੰਦਾ।
ਹੈਵੀ ਬਾਈਕ ਰੱਖੀ ਹੋਈ ਸੀ ਨਾ ਉਹਨਾਂ ਨੇ।
ਬਾਕੀ ਦੱਸਿਆ ਕਹਿੰਦੇ ਵੀ ਬਾਈਕ ਆਉਂਦਾ ਸੀ ਐ ਉਹ ਆਪਣਾ ਢੱਠਾ ਨਹੀਂ ਹੁੰਦਾ ਸਾਹਣ, ਤੇ ਇਹ ਤੀਜੇ ਨੰਬਰ ਤੇ ਸੀ ਬਾਈਕ ਹਨਾ, ਸਾਹਣ ਵੱਜਿਆ ਤੇ ਪ੍ਰੋਪਰ ਜਿਵੇਂ ਲੱਕ ਆਪਣਾ ਦੋ ਥਾਵਾਂ ਤੋਂ ਲੱਕ ਆਪਣਾ ਰੀੜ੍ਹ ਦੀ ਹੱਡੀ ਹਨਾ ਦੋ ਥਾਵਾਂ ਤੋਂ ਟੁੱਟੀ ਆ ਤੇ ਇੱਥੋਂ ਮਣਕਾ ਪਿੱਛੋਂ ਕਹਿੰਦੇ ਮਣਕਾ ਟੁੱਟ ਗਿਆ, ਉਹਦੇ ਕਰਕੇ ਆਕਸੀਜਨ ਬਾਕੀ ਵੈਂਟੀਲੇਟਰ ਤੇ ਆ ਯਾਰ, ਤੇ ਵੈਂਟੀਲੇਟਰ ਤੇ ਦੋ ਅਟੈਕ ਆ
ਓਏ ਹੋਏ। ਓਹੋ।
ਮਣਕਾ ਟੁੱਟ ਗਿਆ।
ਗਏ ਆ ਤੇ ਬਾਬਾ ਸਹੀ ਕਰੇ ਕਿਵੇਂ ਮਰਜ਼ੀ ਵੀਰੇ, ਸਾਰੇ ਅਰਦਾਸਾਂ ਕਰੋ ਚਮਤਕਾਰ ਹੋਵੇ ਕਿਵੇਂ
ਅਸੀਂ ਵੀ ਦੇਖ ਕੇ ਆਏ ਆ ਨਿਊਜ਼ ਪਰ।
ਉਹਨਾਂ ਪੰਜਾਬ ਦਾ ਜਵਾਨ ਪੁੱਤ ਆ ਯਾਰ।
ਮਰਜ਼ੀ, ਬਸ ਬਾਬਾ ਠੀਕ ਕਰੇ ਯਾਰ। ਪਰਿਵਾਰ ਬੰਦੇ ਬਿਨਾਂ ਹਨਾ ਮੇਨ ਬੰਦਾ ਵਿਆਹਿਆ ਨਾ ਹੋਵੇ, ਕੋਈ ਬੱਚੇ ਨਾ ਹੋਣ, ਗੱਲ ਅੱਡ ਆ ਯਾਰ, ਬੱਚਿਆਂ ਵਾਲਾ ਬੰਦੇ ਨੂੰ ਨਹੀਂ ਯਾਰ, ਬਹੁਤ ਔਖਾ।
ਪਰਿਵਾਰ। ਹੁਣੇ ਪਿਤਾ ਦੀ ਵੀ ਡੈਥ ਹੋ ਗਈ ਸੀ 3-4 ਮਹੀਨੇ ਪਹਿਲਾਂ।
ਪਤਾ ਮੈਨੂੰ ਸਾਰਾ, ਕਿਵੇਂ ਮਰਜ਼ੀ ਬਸ ਬਾਬਾ ਭਲੀ ਕਰੇ, ਸਾਰੇ ਅਰਦਾਸ ਕਰੋ ਯਾਰ।
ਮਨਕੀਰਤ ਔਲਖ ਕੋ ਵੀ ਗੱਲ ਨਹੀਂ ਹੋ ਰਹੀ।
ਹੈਂ
ਹਾਂ, ਵਿਚਾਰੇ।
ਪੰਜਾਬ ਦੇ ਲਈ ਹਰ ਥਾਂ ਤੇ ਖੜੇ ਹੁੰਦੇ ਹੋ।
ਬਹੁਤ ਜ਼ਿਆਦਾ ਅਪਸੈਟ ਨੇ, ਪਰੇਸ਼ਾਨ।
ਕੈਨੇਡਾ ਯਾਰ ਇਕੱਠੇ ਨੇ ਆ। ਉਦੋਂ ਕਹਿੰਦਾ ਹੁੰਦਾ ਸੀ ਵੀ ਮੇਰੇ ਨਾਲ ਵੀ, ਉਦੋਂ ਮੈਨੂੰ ਲੱਗਦਾ ਜਵੰਦੇ ਦੀ ਭੈਣ ਦਾ ਰਿਸ਼ਤਾ ਸੀ, ਪਤਾ ਨਹੀਂ ਸਕੀ ਭੈਣ ਦਾ ਸੀ, ਪਤਾ ਨਹੀਂ ਕਜ਼ਨ ਦਾ ਸੀ। ਉਦੋਂ ਕਹਿੰਦਾ ਹੁੰਦਾ ਸੀ ਯਾਰ ਮਨਕੀਰਤ ਵੀਰੇ ਰਿਸ਼ਤਾ ਲੱਭਣਾ ਹੈਂ। ਮੇਰੇ ਨਾਲ 15 ਦਿਨ ਅਸੀਂ ਟੋਰਾਂਟੋ ਇਕੱਠੇ ਰਹੇ ਹਾਂ ਯਾਰ, ਬੜਾ ਵਧੀਆ ਇਨਸਾਨ। ਬਸ ਮੈਂ ਇੱਕੋ ਹੀ ਕਹਿੰਦਾ ਬਸ ਵੀ ਬਾਬਾ ਚਮਤਕਾਰ ਕਰ, ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਕਰ, ਵਾਹਿਗੁਰੂ ਨੂੰ ਹਨਾ ਅਰਦਾਸ ਆ। ਤੇ ਬਾਕੀ ਵੇਖੋ, ਬਾਕੀ ਮੈਂ ਆਪਣਾ ਥੋੜਾ ਮੈਨੂੰ ਸਾਰੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾਓ ਹਨਾ, ਵੀ ਆਪਣਾ ਥਰੈਟਾ ਥਰੂਟਾ ਹੀ ਕਰਕੇ ਤੇ ਬਾਕੀ ਅਪ ਟੂ ਡੇਟ।
ਤੇ ਤੁਸੀਂ ਵੀ ਆਪਣਾ ਧਿਆਨ ਰੱਖੋ ਕਿਉਂਕਿ ਬਹੁਤ ਜ਼ਿਆਦਾ ਤੁਸੀਂ ਵੀ ਔਖੇ ਸਮੇਂ ਦੇ ਵਿੱਚ ਲੰਘ ਰਹੇ ਹੋ।
ਤੁਸੀਂ ਵੀ ਬਾਈ ਸੜਕਾਂ ਤੇ ਰਹਿੰਦੇ ਹੋ ਅੱਜ ਕੱਲ੍ਹ ਸੇਵਾ।
ਹਾਂ ਹਾਂ, ਨਹੀਂ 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 ਨਹੀਂ, ਪੂਰਾ ਯਾਰ। ਬਾਕੀ ਸਾਰੇ ਇੱਧਰ ਅਰਦਾਸ ਕਰੋ, ਅਸੀਂ ਵੀ ਚੱਲੇ ਹਾਂ ਗੁਰਦੁਆਰੇ ਚੱਲੇ ਹਾਂ, ਠੀਕ ਆ, ਭਰਾ ਨੂੰ ਮੱਥਾ ਟੇਕ ਕੇ ਆਉਂਦੇ ਹਾਂ, ਠੀਕ ਆ, ਬਾਬੇ ਨੂੰ, ਤੇ ਪਤਾ ਨਹੀਂ ਕਿਹਦੀ ਦੁਆ ਲੱਗ ਜਾਣੀ ਆ, ਠੀਕ ਆ। ਸਾਰੇ ਜਿੰਨੇ ਵੀ ਮੈਨੂੰ ਤੁਹਾਡੇ ਮਾਧਿਅਮ ਰਾਹੀਂ ਵੇਖ ਰਹੇ ਆ, ਸਾਰਿਆਂ ਨੂੰ ਬਸ ਇੱਕੋ ਆ ਵੀ ਬਾਬੇ ਨੂੰ ਅਰਦਾਸ ਕਰੋ, ਬਾਬਾ ਚਮਤਕਾਰ ਕਰ, ਕਿਵੇਂ ਮਰਜ਼ੀ ਠੀਕ ਕਰ, ਠੀਕ ਆ।
ਸਿਰ ਦੇ ਵਿੱਚ ਗਰਦਨ ਦੀ ਹੱਡੀ ਅਚਾਨਕ
ਮੇਰੇ ਕਹਿੰਦੇ ਨਾ ਵੀ ਪਤਾ ਨਹੀਂ ਮਾਈਂਡ ਨੂੰ ਆਕਸੀਜਨ ਜਿਵੇਂ ਆਪਾਂ ਨੂੰ ਆਣਾ ਨਾ ਯਾਰ, ਆਕਸੀਜਨ ਨਹੀਂ ਜਾ ਰਹੀ ਤੇ ਸਪਾਈਨ, ਹਾਂ, ਮਣਕੇ ਟੁੱਟੇ ਆ।
ਬ੍ਰੇਨ ਡੈਡ ਹੋਇਆ ਸਪਾਈਨ। ਠੀਕ ਹੈ ਬਾਈ, ਤੁਸੀਂ ਵੀ
ਹਾਂ ਮੈਂ ਨਾ, ਹਾਂ ਬਾਈ ਗੁਰੂ ਘਰ ਚੱਲੇ ਆ ਤੇ ਬਾਬੇ ਨੂੰ ਬਸ ਅਰਦਾਸ ਕਰੀਏ ਵੀ ਭਰਾ ਠੀਕ ਹੋਵੇ ਕਿਵੇਂ ਕਿਵੇਂ ਮਰਜ਼ੀ, ਹਨਾ।
ਜੀ ਓਕੇ ਓਕੇ ਜੀ ਜੀ। ਮਨਕੀਰਤ ਔਲਖ ਹਾਲ ਜਾਣ
ਜੋ ਕਿ
ਕੀ ਉਮਰ ਹੈ?
ਕੇ ਪਹੁੰਚੇ ਨੇ, ਰਾਜਵੀਰ ਜਵੰਦਾ ਨੂੰ ਮਿਲ ਕੇ ਆਏ ਨੇ। ਕਹਿ ਰਹੇ ਨੇ ਕਿ ਹਾਲਤ ਬਹੁਤ ਨਾਜ਼ੁਕ ਹੈ, ਪਰਿਵਾਰ ਸਦਮੇ 'ਚ ਵੀ ਹੈ, ਦੁੱਖ ਦੇ ਵਿੱਚ ਵੀ ਹੈ। ਅਰਦਾਸ ਦੀ ਵੱਡੀ ਤਾਕਤ ਹੈ ਤੇ ਅਰਦਾਸ ਦੇ ਨਾਲ ਉਹਨਾਂ ਦੀ ਜਾਨ ਬਚ ਸਕਦੀ ਹੈ। ਸੋ ਪੂਰੇ ਪੰਜਾਬ ਜਿਹੜਾ ਹੈ ਰਾਜਵੀਰ ਜਵੰਦਾ ਲਈ ਅਰਦਾਸ ਕਰੇ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।
ਵੀਰੇ, ਅਸੀਂ ਲਹਿੰਦੇ ਪੰਜਾਬ 'ਚ ਵੀ ਦੁਆ ਕਰ ਰਹੇ ਹਾਂ।
ਰਾਜਵੀਰ ਜਵੰਦਾ ਬਾਈ ਦੀ ਸਿਹਤਯਾਬੀ ਲਈ ਪੂਰਾ ਪੰਜਾਬ ਅਰਦਾਸ ਕਰ ਰਿਹਾ, ਤਾਂ ਉਹਨੂੰ ਚਾਹਣ ਵਾਲੇ ਵੀ ਫੋਰਟਿਸ ਹਸਪਤਾਲ ਦੇ ਬਾਹਰ ਪਹੁੰਚ ਰਹੇ ਨੇ। ਬਾਈ, ਮਨ ਬਹੁਤ ਭਰਿਆ ਹੋਇਆ ਤੁਹਾਡਾ, ਮੈਂ ਅੱਖਾਂ 'ਚ ਦੇਖ ਰਿਹਾ ਹੈਗਾ। ਜਦੋਂ ਖਬਰ ਮਿਲੀ ਕੀ ਰਿਐਕਸ਼ਨ ਸੀ?
ਵੀਰੇ, ਜਦੋਂ ਵੀ ਮੈਂ ਯਾਰ ਬਾਰ-ਬਾਰ ਖਬਰ ਦੇਖੀ ਜਾਂਦੀ ਆ ਵੀ ਯਾਰ ਮੈਨੂੰ ਐਂ ਦੀ ਮੈਂ ਕਦੋਂ ਫੋਰਟਿਸ 'ਚ ਜਾਵਾਂ ਯਾਰ, ਮੈਂ ਡਿਊਟੀ ਤੋਂ ਆਇਆ ਨਾਲ ਦੀ ਨਾਲ ਮੈਂ ਬਾਈ ਨੂੰ ਦੇਖ ਕੇ ਇੱਕ ਵਾਰੀ ਇਹ ਪਤਾ ਲੱਗ ਜੇ ਵੀ ਸਹੀ ਸਲਾਮਤ ਹੋਵੇ ਯਾਰ। ਪਰਮਾਤਮਾ ਦਾ ਸ਼ੁਕਰ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋਵੇ, ਕੋਈ ਨੁਕਸਾਨੀ ਦਾ ਇੱਕ ਇਹੀ ਚੀਜ਼ ਨਾ ਘਟਨਾ ਨਾ ਵਾਪਰੀ ਹੋਵੇ ਯਾਰ। ਮੈਨੂੰ ਬਹੁਤ ਯਾਰ ਮਤਲਬ ਫੀਲ ਹੋ ਰਿਹਾ ਬਾਈ ਦੇ ਯਾਰ, ਇਹਨਾਂ ਨੇ ਪਿੱਛੇ ਵੀ ਹੜ੍ਹਾਂ ਬਾਰੇ ਵੀ ਵਿਚਾਰੇ ਨੇ ਬਹੁਤ ਸਹਿਯੋਗ ਦਿੱਤਾ ਯਾਰ। ਜਿੱਥੇ ਖੜ੍ਹਿਆ ਹਰੇਕ ਥਾਂ 'ਤੇ ਖੜ੍ਹਾ ਹੀ ਖੜ੍ਹਾ ਵਿਚਾਰਾ ਯਾਰ। ਪਰ ਹੁਣ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਵੀਰੇ ਵੀ ਪਰਮਾਤਮਾ ਉਹਦਾ ਸਹੀ ਸਲਾਮਤ ਉਹਨੂੰ ਸਹੀ ਠੀਕ ਠਾਕ ਕਰਦੇ ਯਾਰ।
ਜਿੱਦਾਂ ਜਿੱਦਾਂ ਖਬਰਾਂ ਤੁਹਾਡੇ ਸਾਹਮਣੇ ਆ ਰਹੀਆਂ, ਮਨ ਬੈਠ ਰਿਹਾ ਹਨਾ ਭਾਰਾ।
ਬਿਲਕੁਲ ਬਾਈ, ਬਹੁਤ ਜ਼ਿਆਦਾ ਮਨ ਉਦਾਸ ਹੈ ਵੀਰੇ ਯਾਰ। ਮੈਂ ਇਹਨੂੰ ਬਾਈ ਨੂੰ ਮੇਰੇ ਨਾਲ ਤੀ, ਮੈਂ ਇਹਨੂੰ ਕਿਹਾ ਪਹਿਲਾਂ ਆਪਾਂ ਫੋਰਟਿਸ ਚੱਲਦੇ ਹਾਂ, ਫਿਰ ਘਰੇ ਚੱਲੀ ਵਾਂ ਤੂੰ ਮੇਰੇ ਨਾਲ। ਇਹਨੂੰ ਮੈਂ ਇਹ ਵੀ ਡਿਊਟੀ ਤੋਂ ਆਇਆ ਵਿਚਾਰਾ, ਮੈਂ ਕਿਹਾ ਵੀਰੇ ਪਹਿਲਾਂ ਫੋਰਟਿਸ ਜਾ ਕੇ ਮੈਂ ਬਾਈ ਇੱਕ ਵਾਰੀ ਪਤਾ ਕਰ ਲਈ ਯਾਰ, ਨਹੀਂ ਕਰਨਾ ਤਾਂ ਮਹਾਰਾਜ ਨੇ ਚਲੋ ਨਾ, ਪਰ ਇਹ ਸਹੀ ਸਲਾਮਤ ਸਾਰੇ ਪੰਜਾਬ ਨੂੰ ਅਰਦਾਸ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋ ਜੇ ਯਾਰ ਬਸ।
ਬਾਈ, ਕੀ ਕਹਿਣਾ ਚਾਹੁੰਦੇ ਹੋ? ਅੱਜ ਹਸਪਤਾਲ ਦੇ ਬਾਹਰ ਜਵੰਦਾ ਨੂੰ ਚਾਹਣ ਵਾਲੇ ਸਾਰੇ ਪਹੁੰਚ।
ਹਾਂ ਹਾਂ ਵੀਰੇ ਯਾਰ, ਬਹੁਤ ਦੁਖਦਾਈ ਘਟਨਾ ਗਈ ਯਾਰ, ਹੈ ਨਾ। ਇਹ ਸਰਕਾਰਾਂ ਦੀ ਅਣਗਹਿਲੀਆਂ ਨੇਗੀਆਂ ਯਾਰ।
ਇਹ ਜੇ ਆਪਾਂ ਕਹਿ ਦਈਏ ਵੀ ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ, ਹਰੇਕ ਬੰਦਾ ਇੱਥੇ ਆ ਕੇ ਤਾਂ ਯਾਰ ਝੁਕਦੀ।
ਬਾਈ ਸਰਕਾਰਾਂ ਦੀ ਅਣਗਹਿਲੀ ਦੀ ਗੱਲ ਕੀਤੀ, ਐਕਸੀਡੈਂਟ ਹੋਇਆ, ਮੋਟਰਸਾਈਕਲ ਦੇ ਅੱਗੇ ਗਾਂ ਆਈ, ਆਪਾਂ ਗਊ ਸੈਸ ਦਿੰਨੇ ਆਗੇ।
ਸਭ ਕੁਝ ਦਿੰਦੇ ਹੈਗੇ ਵੀਰੇ ਯਾਰ, ਆਪਣਾ ਇੱਕ ਵੀ ਨੀ ਸੁਣਿਆ ਜਾਂਦਾ ਹੈਗਾ ਵੀਰੇ, ਇਹ ਤਾਂ ਕੁਝ ਵੀ ਨਹੀਂ ਹੈਗਾ, ਨਾਰਮਲ ਗੱਲਾਂ ਨੇਗੀਆਂ। ਅਸੀਂ ਪਿੰਡਾਂ ਦੇ ਵਿੱਚ ਬਿਲੋਂਗ ਕਰਦੇ ਹੈਗੇ ਨਾ, ਉੱਥੇ ਜਾ ਕੇ ਦੇਖੋ ਗਾਂ ਇੰਨੇ ਜ਼ਿਆਦਾ ਗਾਂ ਨੇਗੀਆਂ ਜਿੰਨੇ ਗੱਲਾਂ ਛੱਡ ਦੋ। ਇਹ ਸ਼ਹਿਰਾਂ ਦੇ ਵਿੱਚ ਹੀ ਗਊ ਟੈਕਸ ਦੇ ਰਹੇ ਨੇ, ਗਊ ਮਾਤਾ ਮੰਨਦੇ ਹੈਗੇ, ਪਰ ਆਪਣੇ ਇੱਥੇ ਜਾ ਕੇ ਦੇਖੋ ਵੀਰੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇਗੇ, ਲੋਕਾਂ ਦੇ ਐਕਸੀਡੈਂਟ ਹੁੰਦੇ ਨੇ ਵੀਸੀਆਂ ਦੇ। ਆਹ ਹੁਣ ਅੱਜ ਦੇਖ ਲਓ ਆਪਾਂ ਭੁਗਤੀ ਰਹੇ ਹੈਗੇ ਵੀਰੇ ਯਾਰ, ਕਿੱਡਾ ਵੱਡਾ ਸਿੰਗਰ ਹੈਗਾ ਯਾਰ, ਆਪਣਾ ਆਪ ਖੁਦ ਸੁਣ ਕੇ ਆਦਰ ਥੋੜੀ ਸੁਣ ਰਹੀ ਹੋ ਰਹੀ ਹੈ ਜੀ।
ਬਾਈਕ ਕਿਸੇ ਜਾਨਵਰ ਨਾਲ
ਰਾਜਵੀਰ ਜਵੰਦੇ ਬਾਰੇ ਸ਼ਾਇਦ ਤੁਸੀਂ ਜਾਣਦੇ ਹੋਵੋ, ਥੋੜਾ ਅੱਗੇ ਆ
ਜਾਨਵਰ
ਵੱਜਾ ਵਾ ਨਾ।
ਜਾਓ,
ਗਾय ਨਾਲ।
ਹਾਂ।
ਅਗਾਂਹ ਸੜਕ ਆ। ਰਾਜਵੀਰ ਜਵੰਦਾ ਜਦੋਂ ਕਿਸਾਨ ਅੰਦੋਲਨ ਦੀ ਸਟੇਜ ਤੇ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਸੀ, ਉਹਨੂੰ ਖਬਰ ਮਿਲੀ ਕਿ ਉਹਦੇ ਫਾਦਰ ਸਾਹਿਬ ਨਹੀਂ ਰਹੇ, ਫਿਰ ਵੀ ਉਹਨੇ ਚੜ੍ਹਦੀ ਕਲਾ ਦੀ ਗੱਲ ਕੀਤੀ।
ਹਾਂਜੀ ਹਾਂ ਵੀਰੇ,
ਅੱਛਾ ਯਾਰ, ਇੰਨੇ
ਬਿਲਕੁਲ ਬਾਈ,
ਇੱਕ ਇਹ
ਹਾਂ, 4 ਕੁ ਮਹੀਨੇ
ਬਹਾਦਰ ਸੀ।
ਪੰਜਾਬੀ ਹੋ ਸਿਰਫ ਹੌਸਲਾ ਦੇਣ ਵਾਲੇ ਵੀਰੇ ਜਿਹੜੇ ਇਹ ਪੰਜਾਬ ਦੇ ਵਿੱਚ ਉਹ ਖੂਨ 'ਚ ਹੀ ਮਿਲੀ ਹੋਈ ਹੈ ਦਲੇਰੀ ਇਹ ਪੰਜਾਬ ਨੂੰ।
ਪਹਿਲੇ ਨਾ ਉਹਨਾਂ ਦੇ ਫਾਦਰ ਦੀ ਵੀ ਡੈਥ ਹੋਈ ਸੀ।
ਇੰਨਾ ਹੌਸਲਾ।
ਅੱਜ ਉਹਦੇ ਚੰਗੇ ਕੰਮ ਚੇਤੇ ਆ ਰਹੇ ਆ।
ਆ ਰਹੇ ਆ ਵੀਰੇ ਯਾਰ, ਇਹ ਤਾਂ ਯਾਰ ਮੋਸਟਲੀ ਵੀਰੇ ਯਾਰ ਕੋਈ ਵੀ ਹੈ ਬੰਦਾ ਚਾਹੀਦੀ ਹੈ ਨਾ, ਇਹ ਆਪਾਂ ਨੂੰ ਚੰਗੇ ਕੰਮ ਨੇ ਜਿਹੜੇ ਨਾ ਆਪਾਂ ਜਿਉਂਦੇ ਜੀ ਦੇਖਣੇ ਚਾਹੀਦੇ ਨੇ, ਬਾਅਦ ਚੋਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ ਇਹ ਜਦੋਂ ਬੰਦਾ ਟਾਈਮ ਤੇ ਹੈਗਾ। ਹੁਣ ਆਪਾਂ ਦੇਖ ਹੀ ਰਹੇ ਸੀ ਹੜ੍ਹ ਪੀੜਤਾਂ ਵਕਤ ਵੀ, ਕਿਸਾਨ ਅੰਦੋਲਨ ਵਕਤ ਵੀ ਬਾਈ ਨਾਲ ਖੜੇ ਆ ਯਾਰ।
ਤੋ ਬਿਲਕੁਲ ਗੁਲਾਬ ਸਿੱਧੂ ਲੰਘ ਕੇ ਗਏ ਨੇ ਬਾਈ, ਪੂਰੀ ਇੰਡਸਟਰੀ ਉਰੇ ਫਿਕਰਮੰਦ ਹੈ ਬਾਈ ਗਿੱਲ ਰੌਂਤਾ।
ਬਿਲਕੁਲ ਬਾਈ ਯਾਰ, ਜੀ ਹਰੇਕ ਨਾਲ ਪਿਆਰ ਤੀ ਬਾਈ, ਪਿਆਰ ਮੁਹੱਬਤ ਨਾਲ ਹਰੇਕ ਬੰਦਾ, ਤਾਂ ਹੀ ਹਰੇਕ ਬੰਦਾ ਪਹੁੰਚ ਰਿਹਾ ਯਾਰ। ਜੇ ਪਿਆਰ ਤੀ ਬੰਦੇ ਨੇ ਬਣਾਇਆ ਹੋਇਆ ਤੀ ਯਾਰ, ਪੰਜਾਬ ਵਾਸਤੇ ਖੜਦਾ ਸੀ ਯਾਰ ਸਾਰਾ ਕੁਝ ਯਾਰ। ਚਲੋ ਮਹਾਰਾਜ ਯਾਰ ਸੁੱਖ ਸ਼ਾਂਤੀ ਬਖਸ਼ੇ ਯਾਰ, ਸਹੀ ਸਲਾਮਤ ਯਾਰ ਠੀਕ ਹੋ ਜਾਏ ਇੱਕ ਵਾਰ, ਇਹੀ ਅਰਦਾਸ ਹੈ ਮੇਰਾ ਵੀ ਜਿੰਨਾ ਵੀ ਹੋ ਸਕੇ।
ਇਨਸ਼ਾਅੱਲਾ ਇਨਸ਼ਾਅੱਲਾ।
ਅੱਜ ਬਾਈ ਉੱਦਾਂ ਜਵੰਦੇ ਬਾਈ ਦੀ ਇੱਕ ਸਿਫਤ ਵੀ ਹੈਗੀ, ਕਦੀ ਕੋਈ ਮਾੜਾ ਗੀਤ ਨਹੀਂ ਗਾਇਆ, ਉਹਨੇ ਪੱਗ ਨੂੰ ਪ੍ਰਮੋਟ ਕੀਤਾ ਪੰਜਾਬੀਅਤ ਨੂੰ।
ਹੂੰ।
ਬਿਲਕੁਲ।
ਬਿਲਕੁਲ ਬਈ, ਸਭ ਤੋਂ ਵਧੀਆ ਵਧੀਆ ਸੁੱਚੇ ਸਾਚੇ ਗਾਣੇ ਨੇ ਯਾਰ, ਐਵੇਂ ਦਾ ਕੋਈ ਗਾਣਾ ਨਹੀਂ ਉਹਦਾ ਬਾਈ ਦਾ, ਤਾਂ ਕਰਕੇ ਇਹਨੂੰ ਯਾਰ ਪਰਮਾਤਮਾ ਸਹੀ ਸਲਾਮਤ ਬਖਸ਼ੇ।
ਇਮੋਸ਼ਨਲ ਸੌਂਗਸ ਨੇ ਇੰਨੇ ਉਹਨਾਂ ਦੇ।
ਐਵੇਂ ਦੀ ਕੋਈ ਉਹਨੇ ਕਦੇ ਕਲਚਰ ਨਹੀਂ ਮਾੜਾ ਗਾਇਆ, ਸਰਦਾਰੀ ਚੋਂ ਸਰਦਾਰੀ ਕਾਇਮ ਹੀ ਰੱਖੀ ਹੈ ਬਾਈ ਨੇ ਯਾਰ। ਬਿਲਕੁਲ।
ਸਰਦਾਰੀ ਕਾਇਮ ਰੱਖੀ ਬਾਈ ਨੇ।
ਬਿਲਕੁਲ ਭਾਜੀ, ਮੈਂ ਹੁਣੇ ਸਿੱਧਾ ਮਨਾਲੀ ਤੋਂ ਆ ਰਿਹਾ ਸੀ, ਘਰ ਨਹੀਂ ਗਿਆ, ਪਹਿਲਾਂ ਇੱਥੇ ਪਹੁੰਚਿਆ, ਜਾ ਕੇ ਦੇਖੇ ਕੀ ਹਿਸਾਬ ਤੋਂ ਕੀ ਹੁਣ ਬਣਿਆ ਕੀ ਨਹੀਂ, ਤੇ ਬੜਾ ਦੁੱਖ ਹੋ ਰਿਹਾ ਸੁਣ ਕੇ ਜੀ।
ਹੂੰ। ਓਏ,
ਬਹੁਤ ਜ਼ਿਆਦਾ ਦੁੱਖ ਹੋ ਰਿਹਾ।
ਬਹੁਤ ਚਾਹਣ ਵਾਲੇ ਨੇ ਉਹਨਾਂ ਦੇ।
ਬਹੁਤ ਜ਼ਿਆਦਾ।
ਸਿੱਧਾ ਮਨਾਲੀ ਤੋਂ ਆ ਰਿਹਾ, ਸਿੱਧਾ ਇੱਥੇ ਆ ਕੇ।
ਰਾਜਵੀਰ ਜਵੰਦੇ ਨੂੰ ਪਿਆਰ ਕਰ,
ਬਹੁਤ ਜ਼ਿਆਦਾ ਪਿਆਰ ਕਰਦੀ, ਇੰਨੇ ਵਧੀਆ ਗਾਣੇ ਦਿੱਤੇ ਆਪਾਂ ਨੂੰ, ਬਹੁਤ ਵਧੀਆ ਤੇ ਸਾਫ਼ ਸੁਥਰੇ ਗਾਣੇ ਦਿੱਤੇ ਆਪਾਂ ਨੂੰ। ਤੇ ਇਹੀ ਅਰਦਾਸ ਕਰ ਰਹੇ ਜੀ, ਜਲਦੀ ਜਲਦੀ ਕੋਈ ਅੱਛੀ ਖਬਰ ਆਵੇ ਤਾਂ ਦਿਲ ਖੁਸ਼ ਹੋਵੇ ਜੀ।
ਜਿਵੇਂ ਜਿਵੇਂ ਸਮਾਂ ਲੰਘ ਰਿਹਾ ਜਾਂ ਡਾਕਟਰਾਂ ਦੀ ਗੱਲ ਸਾਹਮਣੇ ਆ ਰਹੀ, ਦਿਲ ਨੂੰ ਘਬਰਾਹਟ ਜਿਹੀ ਵੀ ਹੋ ਰਹੀ।
ਬਿਲਕੁਲ, ਹੁਣ ਇੱਥੇ ਖੜੇ ਵੀ ਘਬਰਾਹਟ ਹੋ ਰਹੀ ਹੈ ਕਿ ਇਹ ਕੀ ਹੋ ਗਿਆ, ਤੇ ਬਸ ਜੋ ਰੱਬ ਅੱਗੇ ਅਰਦਾਸ ਕਰ ਵੀ ਥੋੜਾ ਜਲਦੀ ਠੀਕ ਹੋਵੇ, ਬਸ ਚੰਗੀ ਖਬਰ ਆ ਜਾਵੇ ਕੋਈ 5-10 ਮਿੰਟ ਤੱਕ, ਕੁਛ ਵੀ ਵੇਟ ਕਰ ਰਹੇ ਹਾਂ।
ਸੋ ਬਿਲਕੁਲ ਇੱਕ ਵਾਰੀ ਤਸਵੀਰਾਂ ਦਿਖਾ ਦਿਓ, ਅਸੀਂ ਫੋਰਟਿਸ ਦੇ ਬਾਹਰ ਆ, ਜਿੱਥੇ ਇੰਡਸਟਰੀ ਰਾਜਵੀਰ ਜਵੰਦਾ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੀ ਹੈ, ਉੱਥੇ ਉਹਨਾਂ ਨੂੰ ਚਾਹਣ ਵਾਲੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਫਿਕਰ ਹੈ ਪੂਰੇ ਪੰਜਾਬ ਦਾ, ਪੂਰਾ ਪੰਜਾਬ ਅਰਦਾਸਾਂ ਕਰ ਰਿਹਾ ਹੈ।
ਕਿਉਂਕਿ ਰਾਜਵੀਰ ਜਵੰਦਾ ਠੀਕ ਹੁੰਦੇ ਨੇ ਤਾਂ ਲੋਕ ਕਹਿ ਰਹੇ ਵੀ ਬਹੁਤ ਵੱਡੀ ਕਰਾਮਾਤ ਹੋਊਗੀ। ਕਰਾਮਾਤਾਂ ਹੁੰਦੀਆਂ ਵੀ ਰਹੀਆਂ ਨੇ, ਅਰਦਾਸ 'ਚ ਬਹੁਤ ਵੱਡੀ ਤਾਕਤ ਹੈ। ਜਵੰਦੇ ਨੇ ਪੰਜਾਬੀਅਤ ਦੇ ਨਾਲ ਹਮੇਸ਼ਾ ਵਫਾ ਕਮਾਈ, ਪੰਜਾਬ ਦੇ ਨਾਲ ਖੜੇ ਰਹੇ ਨੇ, ਤਾਂ ਅੱਜ ਉਹ ਠੀਕ ਹੋਣ, ਕਰਾਮਾਤ ਹੋਵੇ, ਪੰਜਾਬ ਦੇ ਵਿੱਚ ਵਾਪਸ ਆਉਣ, ਸਟੇਜਾਂ ਉੱਤੇ ਵਾਪਸ ਆਉਣ, ਕਿਉਂਕਿ ਰਾਜਵੀਰ ਜਵੰਦਾ ਪੰਜਾਬ ਦੀ ਪੱਗ ਵਰਗਾ, ਜਦੋਂ ਉਹ ਸਟੇਜ ਤੇ ਗਾਉਂਦਾ ਹੈ ਲੱਗਦਾ ਜਿਵੇਂ ਪੰਜਾਬ ਹੀ ਗਾ ਰਿਹਾ ਹੋਵੇ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।
ਅੰਦਰ ਹਜੇ ਡਾਕਟਰਸ ਮਿਲਣ ਨਹੀਂ ਦੇ ਰਹੇ, ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, ਰਾਜਵੀਰ ਜਵੰਦੇ ਵਾਸਤੇ, ਕਿ ਮਾਲਕ ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ।
ਭਾਈ ਨਹੀਂ ਹੁੰਦੇ।
ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ।
ਡਾਕਟਰ ਨਹੀਂ ਮਿਲਣ ਦੇ ਰਹੇ ਕਹਿੰਦੇ।
Thank you very much. ਨਹੀਂ, ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਵੀ ਕਿਵੇਂ ਹੋਇਆ ਸਾਰਾ ਕੁਝ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ, ਤੇ ਉਹ ਕਹਿੰਦੇ ਕਿ ਜਿਹੜੇ 5 ਜਾਂ 6 ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ।
ਕਿਤੇ ਸਿਸਵਾ ਬੱਦੀ ਰੋਡ ਤੇ ਪ੍ਰੋਪਰ ਹੋਇਆ ਜੀ?
ਇਹ ਸ਼ਾਇਦ ਬੱਦੀ ਤੋਂ ਸਪੀਟੀ ਜਾਂ ਅੰਦਰ ਜਾ ਰਹੇ ਸੀਗੇ ਸ਼ਿਮਲੇ ਵੱਲ।
ਸ਼ਿਮਲਾ ਰੋਡ ਤੇ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਹਾਂਜੀ। ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ 3-4 ਘੰਟੇ ਤੱਕ ਦੱਸਣਗੇ। ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਆਪਾਂ ਅਰਦਾਸ ਕਰੀਏ।
ਕਿੰਨੇ ਵਿਅਕਤੀ ਸੀ?
ਇਹ ਨਹੀਂ, ਹਜੇ ਮੂਵਮੈਂਟ।
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ। ਹਾਂਜੀ। ਨਹੀਂ, ਹਜੇ ਕੁਝ ਨਹੀਂ ਕਹਿ ਸਕਦੇ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ। ਠੀਕ ਹੈ, ਠੀਕ।
ਪੰਜ ਜਾਣੇ ਸੀ। ਅੱਛਾ, ਪੰਜ ਜਾਣੇ ਸੀ ਬਾਈਕ ਰਾਈਡ। ਉਹਨਾਂ ਨੂੰ ਨਾ ਦਰਅਸਲ ਰਾਈਡਿੰਗ ਦਾ ਮੈਨੂੰ ਲੱਗਦਾ ਬਹੁਤ ਸ਼ੌਕ ਸੀ, ਹਨਾ?
ਅੱਛਾ, ਵੈਸੇ ਆ ਵੀ ਤੇ ਨਾ ਸਹੀ ਹੋ ਤੇ ਦੇਖੋ ਹੁਣ ਜਾਨਵਰ ਲੈ ਕੇ ਜਿਹੜਾ ਉਹਨੂੰ ਚੜਾਉਣ ਵਾਸਤੇ ਨਿਕਲਦੇ ਆ, ਉਹ ਸੜਕਾਂ ਤੇ ਹੀ
Bike rider
ਸੜਕਾਂ ਤੇ ਐਵੇਂ ਹੀ, ਐਵੇਂ ਹੀ ਹੁੰਦਾ।
ਪੂਰੀ ਪੂਰੀ ਸੜਕ ਮੱਲ ਲੈਂਦੇ ਨੇ।
ਹਾਲਾਂਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਉਹਨਾਂ ਨੂੰ ਚਾਹੀਦਾ ਹੈ ਕਿ ਸਾਈਡ ਸਾਈਡ ਤੇ ਫੁੱਟਪਾਥ ਤੇ ਉਹਨਾਂ ਨੂੰ ਆਪਣਾ ਪਸ਼ੂ ਲੈ ਕੇ ਜਾਣੇ ਚਾਹੀਦੇ ਨੇ। ਲੇਕਿਨ
ਬਹੁਤ ਦੁੱਖ, ਦਿਲੋਂ ਤਕਲੀਫ ਹੋ ਰਹੀ ਹੈ ਕਿ
ਰੱਬ ਨੇ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ। ਔਰ ਵਾਕਈ ਹੀ ਅਰਦਾਸ ਵਿੱਚ ਬਹੁਤ ਵੱਡੀ ਤਾਕਤ ਹੈ।
ਬਹੁਤ ਤਾਕਤ ਹੈ।
ਜਿਹੜਾ ਜਿਹੜਾ ਸਾਡਾ ਭੈਣ ਭਰਾ ਸਾਨੂੰ ਜਿੱਥੋਂ ਜਿੱਥੋਂ ਵੇਖ ਰਿਹਾ, ਚੜ੍ਹਦੇ ਦਾ ਹੋਵੇ, ਲਹਿੰਦੇ ਦਾ ਹੋਵੇ, ਸਾਡੀ ਉਹਨਾਂ ਕੋਲੋਂ ਆਹੀ ਅਰਦਾਸ ਹੈ
ਲਹਿੰਦੇ ਦਾ ਹੋਵੇ।
ਕਿ ਦਿਲੋਂ ਅਰਦਾਸ ਕਰੋ।
ਕਿ ਸਾਡੇ ਵੀਰ ਜੀ ਰਾਜਵੀਰ ਜਵੰਡਾ ਵਾਸਤੇ ਦਿਲੋਂ ਅਰਦਾਸ ਕੀਤੀ ਜਾਵੇ ਕਿ ਅੱਲਾਹ ਤਾਲਾ ਉਹਨੂੰ ਬਿਲਕੁਲ ਸਹੀ ਸਲਾਮਤ ਕਰ
ਇਹਨਾਂ ਦਾ ਸਾਇਆ ਬੱਚਿਆਂ ਦੇ ਉੱਤੇ ਹਮੇਸ਼ਾ ਸਲਾਮਤ ਰੱਖੇ, ਸਿਹਤ ਵਾਲੀ ਲੰਬੀ ਜ਼ਿੰਦਗੀ ਰੱਬ ਇਹਨਾਂ ਨੂੰ ਦੇਵੇ।
ਛੋਟੇ ਛੋਟੇ ਬੱਚੇ।
ਦਿਲੋਂ ਦੁਆ ਨਿਕਲ ਰਹੀ ਆ, ਲੇਕਿਨ ਬਹੁਤ ਤਕਲੀਫ ਹੋਈ ਆ ਜਦੋਂ ਉਹਨਾਂ ਨੇ ਕਿਹਾ ਕਿ ਯਾਰ ਮਣਕਾ ਟੁੱਟ ਗਿਆ ਹੈ, ਕਿੰਨਾ
ਦੋ ਜਗ੍ਹਾ ਤੋਂ।
ਰੀੜ੍ਹ ਦੀ ਹੱਡੀ, ਸਪਾਈਨਲ ਕੋਰਡ ਉਹਨਾਂ ਦੀ ਡੈਮੇਜ ਹੋ ਗਈ ਹੈ, ਉਹਨਾਂ ਦੇ ਬ੍ਰੇਨ ਨੂੰ ਆਕਸੀਜਨ ਨਹੀਂ ਮਿਲ ਰਹੀ ਹੈ।
ਫਿਰ ਉਹਨਾਂ ਬ੍ਰੇਨ ਨੂੰ ਆਕਸੀਜਨ ਨਹੀਂ ਜਾ ਰਹੀ ਜਿਹੜੀ, ਸੱਚੀ ਗੱਲ ਹੈ।
ਤੇ ਕਿੰਨਾ ਸੋਹਣਾ ਸਾਡਾ ਭਾਈ ਹਜੇ ਜਵਾਨ, ਤੇ ਗਾਣੇ ਇਹਨਾਂ ਦੇ ਸੁਣੋ, ਇਹਨਾਂ ਦੀ ਆਵਾਜ਼ ਸੁਣੋ ਤੇ ਕਦੀ ਉਹ ਕੋਈ ਕੰਟਰੋਵਰਸੀ
ਯਾਰ, ਪੰਜਾਬ ਦੇ ਪੁੱਤਰ ਨੇ, ਮਿੱਟੀ ਨਾਲ ਜੁੜੇ ਨੇ, ਆਪਣੀ ਪੰਜਾਬੀਅਤ ਕਾਇਮ ਰੱਖੀ ਹੈ, ਉਹ ਪ੍ਰਮੋਟ ਕਰ ਰਹੇ ਨੇ, ਆਪਣੇ ਗਾਣਿਆਂ ਦੇ ਰਾਹੀਂ ਲੋਕਾਂ ਨੂੰ ਆਗਾਹੀ ਦੇ
ਮਿੱਟੀ ਨਾਲ ਜੁੜੇ ਨੇ।
ਆਪਣੀ ਪੱਗ ਨੂੰ
ਹਮੇਸ਼ਾ ਸਾਫ਼
ਰਹੇ ਨੇ।
ਪ੍ਰਮੋਟ ਕਰ ਰਹੇ ਨੇ।
ਸੁਥਰੇ ਗਾਣੇ ਗਾਏ ਨੇ ਉਹਨਾਂ ਨੇ, ਉਹਨਾਂ ਦੇ ਕਦੇ ਵੀ ਗੰਦੇ ਫਜ਼ੂਲ ਗਾਣੇ ਨਹੀਂ ਆਏ।
ਹਾਂ, ਕਦੀ ਕੰਟਰੋਵਰਸੀ 'ਚ ਨਹੀਂ ਆਏ ਨੇ, ਕਦੀ ਕਿਸੇ ਨੇ ਕਿ ਧੀਆਂ ਭੈਣਾਂ ਦੇ ਵਿੱਚ ਬਹਿ ਕੇ ਤੁਸੀਂ ਉਹਨਾਂ ਦੇ ਗਾਣੇ ਸੁਣ ਸਕਦੇ ਹੋ, ਆਪਣੇ ਬੱਚਿਆਂ ਦੇ ਨਾਲ ਬਹਿ ਕੇ ਤੁਸੀਂ ਉਹਨਾਂ ਦੇ ਗਾਣੇ ਸੁਣ ਸਕਦੇ ਹੋ।
ਆਪਣੇ ਕੰਮ ਨਾਲ ਕੰਮ।
ਤੇ ਯਾਰ ਦਿਲੀ ਦੁੱਖ ਇੰਨਾ ਕਿ ਜ਼ਿਆਦਾ ਕਿ ਨਾ ਬਿਆਨ ਨਹੀਂ ਕੀਤਾ ਜਾ ਰਿਹਾ ਕਿ ਇਸ ਟਾਈਮ ਨਾ ਕਿ ਸਾਡੀ ਅਰਦਾਸ ਹੈ, ਸਾਡੀ ਆਪਣੀ ਦੁਆ ਹੈ ਕਿ ਅੱਲਾਹ ਤਾਲਾ ਰਾਜਵੀਰ ਜਵੰਦਾ ਨੂੰ
ਬਿਲਕੁਲ।
ਮਨਕੀਰਤ ਔਲਖ
ਮਨਕੀਰਤ ਔਲਖ ਕੋਲੋਂ ਗੱਲ ਨਹੀਂ ਸੀ ਹੋ ਰਹੀ।
ਬਿਲਕੁਲ ਠੀਕ ਕਰ ਦੇਵੇ।
ਗੱਲ ਨਹੀਂ ਹੋ ਰਹੀ ਸੀ ਉਹਨਾਂ ਕੋਲੋਂ, ਉਹਨਾਂ ਦੀ ਜ਼ੁਬਾਨ ਇੰਝ ਮਤਲਬ ਕਿ ਲੜਖੜਾ ਰਹੀ ਸੀਗੀ ਗੱਲ ਕਰਦੇ ਹੋਏ ਕਿ ਵਾਕਈ ਅਸੀਂ ਆਪ ਸੁਣਿਆ ਹੈ ਤੇ ਰੂਹ ਮਤਲਬ ਕਿ ਪਤਾ ਨਹੀਂ ਕੀ ਤਕਲੀਫ ਹੋ ਰਹੀ ਆ, ਦਿਲੋਂ ਤਕਲੀਫ ਹੋ ਰਹੀ ਆ।
ਹੌਸਲਾ ਕਰ, ਇਨਸ਼ਾਅੱਲਾ ਤਾਲਾ।
ਕੋਈ ਨਹੀਂ, ਇਨਸ਼ਾਅੱਲਾ।
ਅਗਰ ਚੜ੍ਹਦੇ ਪੰਜਾਬ 'ਚ ਹਰ ਜ਼ੁਬਾਨ ਤੇ ਉਹਨਾਂ ਵਾਸਤੇ ਦੁਆ ਤੇ ਲਹਿੰਦੇ ਪੰਜਾਬ 'ਚ ਵੀ ਹਰ ਕੋਈ ਉਹਨਾਂ ਵਾਸਤੇ ਦੁਆ ਕਰ ਰਿਹਾ।
ਲਹਿੰਦੇ ਪੰਜਾਬ 'ਚ ਵੀ ਬਿਲਕੁਲ, ਬਿਲਕੁਲ ਇਸ ਤਰ੍ਹਾਂ ਹੀ ਆ, ਭੈਣਾਂ ਦੀਆਂ ਦੁਆਵਾਂ ਭਰਾ ਦੇ ਨਾਲ ਆ।
ਜਦੋਂ ਪਤਾ ਚੱਲਿਆ ਮੈਂ ਤੇ ਇੱਕਦਮ ਜਿਵੇਂ ਬੰਦਾ ਸ਼ੌਕ ਨਹੀਂ ਹੋ ਜਾਂਦਾ।
ਹਾਂ ਵਾਕਈ, ਓਏ ਹੋਏ।
ਯਾਰ, ਕਦੀ ਕਦੀ ਇੰਜ ਲੱਗਦਾ ਕਿ ਨਾ ਪੰਜਾਬ ਦੇ ਪੁੱਤਰਾਂ ਨੂੰ ਇੰਜ ਕਿਸੇ ਦੀ ਨਜ਼ਰ ਲੱਗਦੀ ਜਾਂਦੀ
ਹਨਾ।
ਫੌਰਨ ਹੀ ਮੈਨੂੰ ਸਿੱਧੂ ਮੂਸੇਵਾਲੇ ਦਾ ਖਿਆਲ ਆ ਗਿਆ।
ਹੈ ਨਾ, ਇੰਜ ਲੱਗਦਾ ਹੈ। ਹਮ।
ਮਤਲਬ ਨਾ ਫੌਰਨ ਹੀ ਮਤਲਬ ਜਿਵੇਂ ਉਹਨਾਂ ਦੀ ਡੈਥ ਦੀ ਖਬਰ ਸੁਣੀ ਸੀ ਇਹਨਾਂ ਦੇ ਤੇ ਮੈਂ ਕਹਿੰਦੀ ਹਾਂ ਯਾ ਅੱਲਾ, ਇੱਕ ਜਵਾਨ ਤੂੰ ਲੈ ਲਿਆ, ਇੱਕ ਜਿਹੜਾ ਪੰਜਾਬ ਦਾ ਹੀਰਾ ਵਾ, ਇਹਨੂੰ ਸਿਹਤ ਤੰਦਰੁਸਤੀ ਦੇ।
ਹਾਏ, ਅੱਲਾ ਨਾ ਕਰੇ ਯਾਰ, ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂ ਬਿਲਕੁਲ, ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਰੱਬ ਇਹਨਾਂ ਨੂੰ ਸਿਹਤ ਵਾਲੀ ਲੰਬੀ ਜ਼ਿੰਦਗੀ ਦੇਵੇ, ਅਸੀਂ ਦਿਲੋਂ ਦੁਆ ਕਰ ਰਹੇ ਤੇ ਸਾਰਿਆਂ ਕੋਲ ਅਪੀਲ ਆ ਵਾਕਈ।
ਬਿਲਕੁਲ। ਬੱਚਿਆਂ ਦੇ ਸਿਰ ਤੇ ਉਹਨਾਂ ਦੇ ਪਿਓ ਦਾ ਸਿਰ ਦਾ ਮਤਲਬ ਸਾਇਆ ਰਵੇ ਹਮੇਸ਼ਾ।
ਪਿਓ ਉਹੀ ਨਾ, ਦੋ ਬੱਚੇ ਆ ਛੋਟੇ ਛੋਟੇ।
ਬਿਲਕੁਲ।
ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਬਾਕੀ ਇਹਨਾਂ ਦੇ ਘਰ ਵਾਲਿਆਂ ਨੂੰ ਵੀ ਜਿਹੜਾ ਉਹ।
ਅਸੀਂ ਵੀ ਅਰਦਾਸ ਕਰਦੇ ਹਾਂ ਤੇ ਤੁਸੀਂ ਵੀ ਸਾਡੇ
ਹਾਂ, ਤੁਸੀਂ ਵੀ।
ਹਾਂਜੀ।
ਨਾਲ ਮਿਲ ਕੇ ਅਰਦਾਸ ਕਰੋ ਤੇ ਅੱਲਾਹ ਤਾਲਾ ਪੰਜਾਬ ਨੂੰ, ਰੱਬ ਸਾਡਾ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਰੱਖੇ
ਬਿਲਕੁਲ।
ਪੰਜਾਬ ਦੀ
ਹਾਂਜੀ।
ਤੇ ਸਾਡੇ ਨਾਲ ਸਾਡੀ ਅਰਦਾਸ ਦਾ ਹਿੱਸਾ ਬਣੋ।
ਨੌਜਵਾਨੀ ਨੂੰ।
ਅਸੀਂ ਵੀ ਅਰਦਾਸ ਕਰਦੇ ਹਾਂ, ਦੁਆ ਮੰਗਦੇ ਹਾਂ ਤੁਹਾਡੇ ਸਾਹਮਣੇ ਤੇ ਤੁਸੀਂ ਵੀ ਆਪਣੇ ਵੀਰ ਵਾਸਤੇ ਦੁਆ ਕਰੋ।
ਹਾਂਜੀ ਬਿਲਕੁਲ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।